ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਤੇ ਮੈਂ ਹੁਣੇ ਆਈ ਹਾਂ ਹਜੇ ਨਹਾ ਕੇ, ਕੰਮ ਮੈਂ ਕਰ ਲਿਆ ਵਾ ਘਰ ਦਾ, ਤੇ ਮੈਂ ਲਾ ਲੂੰਗੀ ਸਨਸਕ੍ਰੀਮ। ਤੇ ਆਹ ਵਾਲੀ ਸਨਕਰੀਮ ਮੈਂ ਯੂਜ਼ ਕਰਦੀ ਹਾਂ। ਚਲੋ ਜੀ, ਇਹਨੂੰ ਮੈਂ ਲਾ ਲੈਂਦੀ ਹਾਂ। ਤੇ ਘਰ ਮੈਂ ਕਰੀਮ ਕਰੂਮ ਮੈਂ ਵੈਸੇ ਹੀ ਨਹੀਂ ਕਦੀ ਲਾਇਆ ਫੇਸ ਤੇ ਕੁਛ ਵੀ ਆਪਣੇ, ਮੈਂ ਨਾਰਮਲ ਇੱਦਾਂ ਸਨਸਕ੍ਰੀਮ ਹੀ ਲਾਉਂਦੀ ਹੁੰਦੀ ਹਾਂ, ਭਾਵੇਂ ਕਿਤੇ ਜਾਵਾਂ ਚਾਹੇ ਮੈਂ ਘਰ ਰਵਾਂ। ਜਦੋਂ ਪਾਰਟੀ ਫੰਕਸ਼ਨ ਹੁੰਦਾ ਉਦੋਂ ਅਲੱਗ ਚੀਜ਼ ਆ, ਵੈਸੇ ਨਾਰਮਲ ਜਦੋਂ ਮੈਂ ਕਿਤੇ ਆਉਂਦੀ ਜਾਂਦੀ ਆ ਉਦੋਂ ਇੱਦਾਂ ਹੀ ਲਗਾ ਲੈਂਦੀ ਹਾਂ। ਤੇ ਹੁਣ ਮੈਂ ਇਸ ਟਾਈਮ ਤੇ ਇਕੱਲੀ ਘਰ ਆ। ਤੇ ਆ ਬਲਰਾਜ ਤੇ ਕਿਰਨ ਨੂੰ ਲੈ ਕੇ ਗਏ ਆ ਬਟਾਲੇ। ਉਹ ਮੈਡਮ ਕਹਿੰਦੀ ਕਿ ਮੈਂ ਬਟਾਲੇ ਹੀ ਸੂਟ ਸਟਿਚ ਕਰਵਾਉਣੇ ਆ, ਤੇ ਮੈਂ ਵੀ ਸੂਟ ਸਟਿਚ ਕਰ ਲੈਂਦੀ ਆ ਥੋੜ੍ਹੇ ਬਹੁਤ, ਪਰ ਉਹ ਕਹਿੰਦੀ ਮੈਂ ਤੁਹਾਡੇ ਸੂਟ ਸਟਿਚ ਕੀਤਾ ਨਹੀਂ ਪਾਉਣਾ, ਮੈਂ ਉੱਥੋਂ ਟੇਲਰ ਤੋਂ ਸਟਿਚ ਕਰਵਾ ਕੇ ਮੈਂ ਉਹ ਸੂਟ ਪਾਉਣਾ ਵਾ। ਤੇ ਬਲਰਾਜ ਲੈ ਕੇ ਗਏ ਆ ਉਹਨੂੰ ਉੱਥੇ ਟੇਲਰ ਕੋਲ। ਮੇਜਰਮੈਂਟ ਵਗੈਰਾ ਤਾਂ ਉਹਦੇ ਕੋਲ ਪਹਿਲਾਂ ਹੀ ਸਾਡਾ ਪਿਆ ਵਾ, ਪਰ ਇਹ ਆਂਦੀ ਕਿ ਮੈਂ ਆਪ ਜਾਣਾ ਵਾ। ਤੇ ਬਲਰਾਜ ਚਲ ਗਏ ਫਿਰ ਲੈ ਕੇ ਇਹਨੂੰ, ਤੇ ਉਹ ਆਉਣ ਵਾਲੇ ਹੋਣੇ ਆ ਮੈਨੂੰ ਲੱਗਦਾ। ਤੇ ਮੈਂ ਵੀ ਹੁਣੇ ਹਜੇ ਫ੍ਰੀ ਹੋਈ ਆ ਜਸਟ, ਤੇ ਮੈਂ ਕਿਹਾ ਚਲੋ ਮੈਂ ਨਹਾ ਕੇ ਨਿਕਲੀ ਆ, ਤੁਹਾਡੇ ਨਾਲ ਆਪਣਾ ਥੋੜ੍ਹਾ ਜਿਹਾ ਮੇਕਅਪ ਸ਼ੇਅਰ ਕਰ ਦਿੰਦੀ ਆ। ਫੇਸ ਤੇ ਲਾ ਲਈ ਆ ਮੈਂ ਸਨ ਕਰੀਮ, ਹੋਰ ਕੁਛ ਨਹੀਂ ਲਾਇਆ। ਤੇ ਆਹ 3 ਨੰਬਰ ਦੀ ਮੈਂ ਬਿੰਦੀ ਯੂਜ਼ ਕਰਦੀ ਆ, ਤੇ ਕਾਟਨ ਦੀ ਬਿੰਦੀ ਲਾਉਂਦੀ ਆ ਮੈਂ। ਇਹ ਬਿੰਦੀ ਹਟਦੀ ਨਹੀਂ ਆ। ਬਿੰਦੀ ਤੇ ਮੇਰੀ ਆਦਤ ਆ ਕਿ ਮੈਂ ਰੋਜ਼ ਲਾਉਣੀ ਲਾਉਣੀ ਆ, ਹੋਰ ਭਾਵੇਂ ਮੈਂ ਕੁਛ ਨਾ ਲਾਵਾਂ, ਬਿੰਦੀ ਤੇ ਮੈਂ ਆਹ ਵਾਲਾ ਰੈੱਡ ਸੁੱਕਾ ਸੰਧੂਰ ਤੇ ਬਿੰਦੀ, ਹੋਰ ਮੈਂ ਕੁਛ ਲਾਵਾਂ ਭਾਵੇਂ ਨਾ ਲਾਵਾਂ, ਪਰ ਮੈਂ ਇਹ ਦੋ ਚੀਜ਼ਾਂ ਤੇ ਲਾਉਂਦੀ ਲਾਉਂਦੀ ਆ। ਤੇ ਹਲਕਾ ਜਿਹਾ ਆਪਾਂ ਕਰ ਲੈਂਦੇ ਆ ਮੇਕਅਪ, ਥੋੜ੍ਹਾ ਜਿਹਾ ਰੈਡੀ ਸ਼ੈਡੀ ਹੋ ਜਾਂਦੇ ਆ। ਚਲੋ ਜੀ, ਮੈਂ ਸਿਰ ਵਾਹ ਲੈਂਦੀ ਆ, ਫਿਰ ਮਿਲਦੇ ਆ। ਸੂਟ ਮੈਂ ਵਾਹ ਲਿਆ ਵਾ, ਤੇ ਆਹ ਜਿਹੜਾ ਮੈਂ ਸੂਟ ਪਾਇਆ ਵਾ, ਇਹ ਮੈਂ ਪਲੇਨ ਕੱਪੜਾ ਲਿਆ ਕੇ ਨਾ, ਪਾਊਡਰ ਲੱਗ ਗਿਆ। ਆਹ ਵਾਲਾ ਸੂਟ ਮੈਂ ਪਲੇਨ ਕੱਪੜਾ ਲਿਆ ਕੇ ਨਾ ਮੈਂ ਆਪਣੇ ਆਪ ਹੀ ਡਿਜ਼ਾਈਨ ਕੀਤਾ ਸੀ, ਬੋਟਮ ਤੇ ਤੇ ਸ਼ਰਟ ਤੇ, ਨੈਕ ਤੇ ਤੇ ਘੇਰੇ ਤੇ। ਤੇ ਦੱਸਿਓ ਤੁਹਾਨੂੰ ਸੂਟ ਮੇਰਾ ਕਿੱਦਾਂ ਦਾ ਲੱਗਾ। ਇਹ ਮੈਂ ਆਪਣੇ ਆਪ ਡਿਜ਼ਾਈਨ ਕੀਤਾ ਸੀ ਤੇ ਆਪਣੇ ਆਪ ਹੀ ਮੈਂ ਸਟਿਚ ਕੀਤਾ। ਹੁਣ ਉਹਨਾਂ ਦੇ ਆਉਣ ਤੋਂ ਪਹਿਲੋਂ ਪਹਿਲੋਂ ਮੈਂ ਬਣਾਉਣਾ ਵਾ ਨਿੰਬੂ ਵਾਲਾ ਪਾਣੀ, ਬਣਾ ਕੇ ਫਰਿੱਜ 'ਚ ਰੱਖਣਾ ਵਾ ਇੱਕ ਜੱਗ, ਉਹਨਾਂ ਨੇ ਆ ਕੇ ਫਿਰ ਪੀਣਾ ਵਾ। ਤੇ ਚਲੋ ਬਣਾ ਲੈਂਦੇ ਉਹਨਾਂ ਵਾਸਤੇ ਪਾਣੀ। ਲਓ ਜੀ, ਮੈਂ ਨਿੰਬੂ ਪਾਣੀ ਬਣਾਉਣ ਵਾਸਤੇ ਸਮਾਨ ਸਾਰਾ ਰੈਡੀ ਕਰ ਲਿਆ ਵਾ। ਨਿੰਬੂ ਮੈਂ ਲੈ ਆਈ ਆ ਧੋ ਕੇ, ਤੇ ਨਿੰਬੂ ਨਾ ਬੜੇ ਦਿਨ ਹੋ ਗਏ ਨਿੰਬੂ ਪਿਆਂ ਨੂੰ, ਸੁੱਕ ਜੇ ਗਏ, ਇਹਨਾਂ ਦੇ ਛਿਲਕੇ ਨਾ ਪੂਰੀ ਤਰ੍ਹਾਂ ਸੁੱਕ ਹੀ ਗਏ ਆ। ਇਹੋ ਹੀ ਅੱਜ ਨਵੇਂ ਸ਼ਾਇਦ ਲੈ ਕੇ ਆਉਣਗੇ ਬਲਰਾਜ। ਨਹੀਂ ਆ, ਗਰਮੀ ਬਹੁਤ।
ਜ਼ਿਆਦਾ ਵਾ। ਅੱਜ ਹੈਗਾ ਵਾ 42 ਡਿਗਰੀ ਤਾਪਮਾਨ ਵਾ ਸਾਡੇ ਇੱਧਰ ਦਾ। ਤੇ ਹੋਰ ਤੁਹਾਡੇ ਏਰੀਏ ਦਾ ਕਿੰਨਾ ਕਿੰਨਾ ਤਾਪਮਾਨ ਵਾ, ਦੱਸਿਓ ਕਮੈਂਟ ਕਰਕੇ। ਤੇ ਚਲੋ ਮੈਂ ਨਿੰਬੂ ਸਾਰੇ ਪਹਿਲਾਂ ਨਿਚੋੜ ਲੈਂਦੀ ਆ। ਇਹ ਵੀ ਮੈਂ ਧੋ ਲਈ ਸੀ, ਇਹ ਮੈਂ ਪਾ ਲੈਂਦੀ ਆ ਸ਼ੱਕਰ। ਸ਼ੱਕਰ ਦੀਆਂ ਮੈਂ ਦੋ ਕੌਲੀਆਂ ਪਾਉਣ ਲੱਗੀ ਆ, ਕਿਉਂਕਿ ਇਹ ਪਾਣੀ ਜਿਹੜਾ ਦੋ ਜੱਗ ਬਣ ਜਾਣੇ ਆ। ਹਜੇ ਮੈਂ ਪਾਣੀ ਨਹੀਂ ਨਾ ਵਿੱਚ ਪਾ ਕੇ ਰੱਖਣਾ, ਬਸ ਮੈਂ ਇਦਾਂ ਹੀ ਬਣਾ ਕੇ ਫਰਿੱਜ 'ਚ ਰੱਖ ਦੇਣ ਲੱਗੀ ਆ। ਤੇ ਜਦੋਂ ਉਹ ਆਉਣਗੇ ਫਿਰ ਪਾਣੀ ਪਾਵਾਂਗੇ। ਤੇ ਇਹਦੇ ਵਿੱਚ ਪਾ ਦਿੰਦੀ ਆ ਮੈਂ ਸੇਂਦਾ ਨਮਕ, ਕਾਲਾ ਨਮਕ ਵੀ ਵੈਸੇ ਹੈਗਾ ਵਾ, ਪਰ ਮੈਂ ਸੇਂਦਾ ਹੀ ਨਮਕ ਪਾਉਣਾ ਵਾ। ਤੇ ਕਾਲੀਆਂ ਮਿਰਚਾਂ ਪਾ ਲਾਂਗੇ ਪੀਸੀਆਂ। ਲਓ ਜੀ, ਨਿੰਬੂ ਪਾਣੀ ਬਣਾ ਕੇ ਵੀ ਮੈਂ ਉਹਨਾਂ ਵਾਸਤੇ ਰੱਖ ਆਈ ਆ। ਹੁਣ ਮੈਂ ਲਾ ਲੈਂਦੀ ਆ ਪ੍ਰੈਸ, ਆਹ ਦੁਪੱਟੇ ਵਗੈਰਾ ਜਿਹੜੇ ਪ੍ਰੈਸ ਕਰ ਲੈਂਦੀ ਆ ਸਾਰੇ। ਇਹਨੂੰ ਤਾਰ ਲਾ ਲੈਂਦੀ ਬੈੱਡ ਤੇ, ਫਿਰ ਡੱਬੀ ਲਾ ਲੈਂਦੀ ਨਾ, ਲੰਮੀ ਹੋ ਜੂਗੀ ਤਾਰ। ਇੱਕ ਬਲਰਾਜ ਦੀ ਪੈਂਟ ਰਹਿ ਗਈ ਆ ਪ੍ਰੈਸ ਕਰਨ ਵਾਲੀ ਤੇ ਇੱਕ ਮੇਰਾ ਸੂਟ ਆ ਵਾਲਾ। ਇਹ ਸੂਟ ਕਰ ਲੈਂਦੀ ਮੈਂ ਪਹਿਲੋਂ ਪ੍ਰੈਸ, ਤੇ ਉਸ ਤੋਂ ਬਾਅਦ ਆਹ ਸਾਰੇ ਦੁਪੱਟੇ ਪ੍ਰੈਸ ਕਰਨੇ ਆ ਤੇ ਇੱਕ ਆਹ ਦੂਜੇ ਸੂਟ ਨਾਲ ਦੀ ਸਲਵਾਰ ਰਹਿ ਗਈ ਹੈ। ਏਸੀ ਨੂੰ ਨਾ 16 ਤੇ ਕਰਨਾ ਪੈਣਾ ਲੱਗਦਾ, 25 ਤੇ ਆ ਏਸੀ, ਮੈਂ 16 ਤੇ ਕਰ ਲੈਂਦੀ ਆ। ਜਿੰਨਾ ਚਿਰ ਕੰਮ ਕਰਦੇ ਤੁਰੇ ਫਿਰੀਏ, ਓਨਾ ਚਿਰ ਤੇ ਗਰਮੀ ਦਾ ਪਤਾ ਨਹੀਂ ਲੱਗਦਾ ਕਿ ਹੈਗੀ ਆ ਜਾਂ ਨਹੀਂ ਹੈਗੀ। ਤੇ ਜਦੋਂ ਬਸ ਬਹਿ ਗਏ, ਉਸੇ ਟਾਈਮ ਐ ਬੌਂਦਲ ਜਾਈਦਾ ਵਾ। ਹੁਣ ਮੈਂ ਕੰਮ ਕਰਨ ਡਈ, ਅੱਜ ਮੈਂ ਕੰਮ ਕਰਕੇ 11:30 ਵਜੇ ਵਿਹਲੀ ਹੋਈ ਆ। ਤੇ ਕਿਉਂਕਿ ਉਹ ਗਏ, ਬਲਰਾਜ ਹੋਣੀ ਜਿੰਨਾ ਚਿਰ ਗਏ ਨਹੀਂ, ਓਨਾ ਚਿਰ ਮੈਂ ਪੋਚੇ ਨਹੀਂ ਲਾਏ। ਉਹਨਾਂ ਨੂੰ ਤੋਰ ਕੇ ਫਿਰ ਮੈਂ ਪੋਚੇ ਲਾਏ। ਉਹ ਅੰਦਰ ਬਾਹਰ ਅੰਦਰ ਬਾਹਰ ਤੁਰੇ ਫਿਰਨ ਡੇ ਸੀ। ਮੈਂ ਕਿਹਾ ਇੱਕ ਵਾਰ ਚਲੇ ਜਾਣ, ਫੇਰ ਹੀ ਮੈਂ ਪੋਚੇ ਲਾਉਂਦੀ ਆ। ਫਿਰ ਉਹ ਗਏ ਤੇ ਫਿਰ ਮੈਂ ਪੋਚੇ ਲਾਉਣੇ ਸਟਾਰਟ ਕੀਤੇ। ਤੇ ਪੋਚੇ ਲਾਉਂਦਿਆਂ ਲਾਉਂਦਿਆਂ ਵੀ ਸਾਡੇ 1.5-2 ਘੰਟੇ ਲੱਗ ਜਾਂਦੇ ਪੋਚੇ ਲਾਉਂਦਿਆਂ ਲਾਉਂਦਿਆਂ। 1.5-2 ਘੰਟੇ ਮੈਨੂੰ ਲੱਗ ਗਏ ਬਾਥਰੂਮ ਧੋਤੇ। ਤੇ ਪੋਚੇ ਬਾਥਰੂਮ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕੀਤੇ ਧੋਤਿਆਂ, ਕਿਉਂਕਿ ਬਾਹਰ ਨਾ ਸਾਡੇ ਬਾਥਰੂਮ ਜਿਹੜੇ ਉਹ ਬਾਹਰ ਆ, ਤੇ ਬਾਹਰ ਫਿਰ ਬਹੁਤ ਜ਼ਿਆਦਾ ਧੁੱਪ ਆ ਜਾਂਦੀ ਆ। ਤੇ ਸਵੇਰੇ ਸਵੇਰੇ ਹੀ ਆ ਚੱਲ ਫਿਰ ਸੁੱਕਦੇ। ਤੇ ਹੁਣ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਵਾ ਤੇ ਬੱਚੇ ਵੀ ਥੋੜ੍ਹਾ ਲੇਟ ਉੱਠਿਆ ਕਰਨਾ ਵਾ। ਤੇ ਮੈਂ ਤਾਂ ਉੱਠਦੀ ਆ 4:30 ਵਜੇ, ਤੇ ਮੈਂ ਉੱਠ ਕੇ ਫਿਰ ਮੈਂ ਪਾਠ ਪੂਠ ਕਰਨਾ ਹੁੰਦਾ ਵਾ। ਤੇ ਬੱਚਿਆਂ ਨੇ ਫਿਰ ਉੱਠ ਕੇ ਕੀ ਕਰਨਾ ਹੁੰਦਾ, ਬੱਚੇ ਫਿਰ ਬੱਚਿਆਂ ਨੇ ਹੁਣ ਸੁੱਖ ਤੇ ਉੱਠਿਆ ਨਹੀਂ ਕਰਨਾ, ਮੈਂ ਜਰਾ ਸੁੱਖ ਤੇ ਉੱਠਦੀ ਆ। ਬਲਰਾਜ ਵੀ ਥੋੜਾ ਜਿਹਾ ਲੇਟ ਹੀ ਉੱਠਦੇ ਆ, ਬਲਰਾਜ 6:30 ਉੱਠਦੇ ਆ, ਮੈਂ 4:30 ਉੱਠ ਜਾਂਦੀ ਆ। ਤੇ ਇਦਾਂ ਹੀ ਕੰਮਾਂ ਕਾਰਾਂ 'ਚ ਬਸ ਲੱਗ ਜਾਈਦਾ ਸਵੇਰ ਤੋਂ ਹੀ। ਇਹ ਨਾ ਇਦਾਂ ਹੋਇਆ ਸਾਡੇ ਕਿ ਅਸੀਂ ਰੋਜ਼ ਹੀ ਕਿਤੇ ਨਾ ਕਿਤੇ ਚਲ ਗਏ, ਆ ਗਏ, ਚਲ ਗਏ, ਆ ਗਏ। ਤੇ ਹੁਣ ਗਰਮੀ ਹੈਗੀ ਆ, ਸੂਟ ਇੱਕੋ ਵਾਰ ਸੂਟ ਪੈਂਦਾ ਵਾ, ਲੱਥ ਜਾਂਦਾ ਵਾ। ਉਹ ਮੇਰੇ ਨਾ ਇਹ ਇੱਕ ਹਿਸਾਬ ਨਾਲ 5-6 ਦਿਨ ਹੋ ਗਏ ਮੈਨੂੰ, ਬਸ ਮੈਂ ਰੋਜ਼ ਕਹਿ ਦਿੰਦੀ ਅੱਜ ਕੱਪੜੇ ਪ੍ਰੈਸ ਕਰਦੀ, ਅੱਜ ਕਰਦੀ, ਮੇਰਾ ਟਾਈਮ ਹੀ ਨਹੀਂ ਲੱਗਦਾ। ਅੱਜ ਜਿੰਨੇ ਹਫ਼ਤੇ ਦੇ ਪੂਰੇ ਪੰਡ ਬੱਝੀ ਸੀ ਕੱਪੜਿਆਂ ਦੀ, ਪੂਰੇ ਹਫ਼ਤੇ ਦੇ ਕੱਪੜੇ ਅੱਜ ਮੈਂ ਇੱਕੋ ਦਿਨ ਹੀ ਪ੍ਰੈਸ ਕਰਤੇ ਆ। ਤੇ ਮੈਂ ਇੱਥੇ ਬਹਿ ਕੇ ਕੀਤੇ ਆ, ਮੇਰੇ ਕੋਲ ਖਲੋ ਕੇ ਤੇ ਇੰਨੇ ਹੋਣੇ ਹੀ ਨਹੀਂ, ਤਾਂ ਕਰਕੇ ਫਿਰ ਮੈਂ ਬਹਿ ਕੇ ਕੀਤੇ ਆ। ਹੀ ਨਹੀਂ ਜਾਣਦੇ ਤਾਂ ਕਰਕੇ ਜਿਹੜੇ ਸੂਟ ਵਗੈਰਾ ਨੇ ਨਾ, ਮੇਰੇ ਸੂਟ ਸੀ ਤੇ ਕਿਰਨ ਹੁਣਾਂ ਦੇ ਸੂਟ ਤੇ ਦਿਲਸ਼ੇਰ ਦੀਆਂ ਕੁਛ ਸ਼ਰਟਾਂ ਤੇ ਪੈਂਟਾਂ, ਤੇ ਉਹ ਮੈਂ ਪਹਿਲੋਂ ਉਹੀ ਕੀਤੇ ਆ ਬਲਰਾਜ ਹੁਣਾਂ ਦੇ, ਇਹਨਾਂ ਦੇ, ਫਿਰ ਮੈਂ ਆਪਣੇ ਸੂਟ ਕੀਤੇ ਸਾਰੇ ਪ੍ਰੈਸ। ਮੇਰੇ 11 ਸੂਟ ਸੀ ਪ੍ਰੈਸ ਹੋਣ ਵਾਲੇ, 11 ਸੂਟ ਸੀ ਤੇ 11 ਦੇ 11 ਹੀ ਪ੍ਰੈਸ ਕੀਤੇ ਮੈਂ। ਆਹ 12ਵਾਂ ਸੂਟ ਆ ਮੇਰਾ ਜਿਹੜਾ ਮੈਂ ਪ੍ਰੈਸ ਕਰਨ ਤੇ ਲੱਗੀ ਆ। ਹੁਣ ਮੈਂ ਬਸ ਇਹੋ ਸੂਟ ਪ੍ਰੈਸ ਕਰਕੇ ਤੇ ਆਹ ਦੁਪੱਟੇ ਪ੍ਰੈਸ ਕਰਨੇ ਆ, ਕਿਉਂਕਿ ਦੁਪੱਟੇ ਜਿਹੜੇ ਨਾ ਉਹ ਕਾਟਨ ਦੇ ਆ ਤੇ ਉਹ ਕੰਢੇ ਜਿਹੜੇ ਸਾਈਡਾਂ ਉਹਨਾਂ ਦੀਆਂ ਫਿਰ ਮੁੜ ਜਾਂਦੀਆਂ ਵਾ। ਤਾਂ ਮੈਂ ਤੁਹਾਨੂੰ ਵਲੌਗਾਂ 'ਚ ਵਿਖਾਇਆ ਸੀ ਸੂਟ ਆਪਣਾ ਸਟਿਚ ਕੀਤਾ, ਤੇ ਇਹ ਬੜਾ ਨਾ ਪਿਆਰਾ ਬੜਾ ਲੱਗਦਾ ਪਾਇਆ, ਬੜਾ ਹੀ ਪਿਆਰਾ ਲੱਗਦਾ ਵਾ ਪਾਇਆ ਹੀ। ਤੇ ਮੈਨੂੰ ਆਪਣੇ ਆਪ ਨੂੰ ਵੀ ਇਹ ਬੜਾ ਪਸੰਦ ਆ ਸੂਟ, ਕਲਰ ਵਾਈਜ਼ ਵੀ ਤੇ ਸਟਿਚ ਵੀ ਬੜਾ ਪਿਆਰਾ ਹੋਇਆ ਵਾ। ਥੋੜਾ ਥੋੜਾ ਹਲਕਾ ਹਲਕਾ ਲੂਜ਼ ਹੋਇਆ ਵਾ, ਮੈਂ ਕੀਤਾ ਹੀ ਲੂਜ਼ ਸੀ ਥੋੜਾ ਥੋੜਾ। ਤੇ ਨਾਲੇ ਨਾ ਮੈਂ ਥੋੜਾ ਜਿਹਾ weight ਵੀ ਘਟਾ ਲਿਆ ਵਾ ਆਪਣਾ ਥੋੜ੍ਹਿਆਂ ਦਿਨਾਂ ਦੇ ਵਿੱਚ। ਆਪਣਾ ਮੈਂ ਬਹੁਤ ਜ਼ਿਆਦਾ ਹੀ ਖਾਣ ਪੀਣ ਦਾ ਧਿਆਨ ਰੱਖਿਆ। ਸੈਰ ਤਾਂ ਖੈਰ ਨਹੀਂ ਹੁੰਦੀ ਸਾਡੇ ਇੱਥੇ, ਕਿਉਂਕਿ ਆਪਾਂ ਇੱਥੇ ਰਹਿੰਦੇ ਆ ਡੇਰਿਆਂ ਜਿਹਾਂ ਤੇ, ਤੇ ਕਿੱਧਰ ਨੂੰ ਫਿਰ ਬੰਦਾ ਸੈਰ ਇਕੱਲਾ ਕਰਨ ਜਾਵੇ ਸਾਥ ਤੋਂ ਬਿਨਾਂ, ਫਿਰ ਜਾਈਦਾ ਹੀ ਨਹੀਂ ਆ। ਬਲਰਾਜ ਮੈਨੂੰ ਕਹਿ ਦਿੰਦੇ ਆ ਰੋਜ਼ ਵੀ ਚੱਲ ਆਪਾਂ ਸਵੇਰੇ ਚੱਲਦੇ ਆ ਸੈਰ ਕਰਨ ਨੂੰ। ਸਵੇਰੇ ਫਿਰ ਉੱਠਦੀ ਆ ਮੈਂ 4:30 ਵਜੇ ਤੇ ਨਹਾ ਨੂਹ ਕੇ ਪਾਠ ਕਰਨ ਲੱਗ ਪੈਂਦੀ ਆ। ਪਾਠ ਕਰਦਿਆਂ ਕਰਦਿਆਂ ਮੈਨੂੰ 5:30 ਹੋ ਜਾਂਦੇ ਆ, ਤੇ ਉਦੋਂ ਫਿਰ ਚਾਹ ਪਾਣੀ ਬਣਾਓ, ਬ੍ਰੇਕਫਾਸਟ ਰੈਡੀ ਕਰੋ, ਤੇ ਕਰਦਿਆਂ ਕਰਦਿਆਂ ਟਾਈਮ ਹੀ ਨਹੀਂ ਲੱਗਦਾ ਆਪਣੇ ਆਪਣੇ ਵਾਸਤੇ। ਤੇ ਘਰ ਦੇ ਕੰਮ 'ਚ ਹੀ ਬਸ ਭੂਤਨੀ ਭੁੱਲੀ ਆ। ਤੁਹਾਡੇ ਸਾਰਿਆਂ ਦੇ ਬੜੇ ਪਿਆਰੇ ਪਿਆਰੇ ਕਮੈਂਟ ਆਉਂਦੇ ਆ, ਤੁਹਾਡੇ ਸਾਰਿਆਂ ਦੇ ਕਮੈਂਟ ਆ, ਸਾਰਿਆਂ ਦੇ ਕਮੈਂਟਾਂ ਲਈ thank you. ਤੇ ਇੱਕ ਮੈਂ ਵੀਡੀਓ ਬਣਾਉਣੀ ਆ ਕਮੈਂਟਾਂ ਦੇ ਉੱਤੇ, ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤੇ ਆ ਉਹਨਾਂ ਦੇ ਕਮੈਂਟਾਂ ਦੇ ਉੱਤੇ ਮੈਂ ਵੀਡੀਓ ਬਣਾਉਣੀ ਆ। ਵੀਡੀਓ ਮੇਰੀ ਅੱਧੀ ਸ਼ੂਟ ਹੋਈ ਪਈ ਆ, ਅੱਧੀ ਮੈਂ ਹੋਰ ਸ਼ੂਟ ਕਰਨੀ ਆ।
ਤੇ ਉਹ ਮੈਂ ਕਮੈਂਟਾਂ ਤੇ ਬਣਾਉਂਗੀ ਵੀਡੀਓ। ਤੇ ਮੇਰੇ ਕੋਲ ਨਾ ਮਤਲਬ ਮੈਂ ਵਲੌਗ ਬਣਾਉਂਦੀ ਆ, ਅੱਜ ਜਿੱਦਾਂ ਮੈਂ ਵਲੌਗ ਬਣਾਉਣ ਡਈ ਆ, ਇਹ ਮੇਰਾ ਵਲੌਗ ਕੱਲ੍ਹ ਨੂੰ ਆਉਣਾ ਵਾ। ਜਿੱਦਾਂ ਸਾਡੇ ਨਾ ਨੈਟਵਰਕ ਦਾ ਬੜਾ ਇਸ਼ੂ ਆ ਇੱਥੇ, ਨੈਟਵਰਕ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ। ਤੇ ਜਿੱਦਾਂ ਨਾ ਰੋਜ਼ ਦਾ ਰੋਜ਼ ਜਿਹੜਾ ਵੀਡੀਓ ਅਪਲੋਡ ਨਹੀਂ ਹੁੰਦਾ। ਹੁਣ ਮੈਂ ਅੱਜ ਵੀ ਆਹ ਬਣਾਉਣ ਡਈ ਆ ਵਲੌਗ, ਇਹ ਮੈਂ ਕੱਲ੍ਹ ਨੂੰ ਅਪਲੋਡ ਕਰਨਾ ਵਾ। ਜਿਹੜਾ ਕੱਲ੍ਹ ਨੂੰ ਬਣਾਉਂਗੀ ਉਹ ਪਰਸੋਂ। ਤੇ ਇਹ ਰੋਜ਼ ਦੇ ਰੋਜ਼ ਜਿੱਦਾਂ ਮੈਂ ਵਲੌਗ ਬਣਾਉਂਦੀ ਆ, ਕਿਸੇ ਵੇਲੇ ਮੈਂ ਦੋ ਵਲੌਗ ਵੀ ਸ਼ੂਟ ਹੋ ਜਾਂਦੇ ਆ ਮੇਰੇ ਕੋਲ, ਕਈ ਵਾਰ ਇੱਕ ਹੀ ਮਸਾਂ ਹੁੰਦਾ, ਉਹ ਵੀ ਅੱਧਾ ਹੁੰਦਾ, ਅੱਧਾ ਅਗਲੇ ਦਿਨ ਕਰਨਾ ਪੈਂਦਾ ਵਾ। ਕਿਉਂਕਿ ਵਲੌਗ ਦੇ ਵਿੱਚ ਵੀ ਨਾ ਜਦੋਂ ਆਪਾਂ ਵਲੌਗ ਬਣਾਉਣਾ, ਕੁਛ ਫਿਰ ਵਿਖਾਉਣਾ ਵੀ ਹੁੰਦਾ ਅਗਲੇ ਨੂੰ, ਹਨਾ, ਕਿ ਇੰਟਰਸਟਿੰਗ ਲੱਗੇ, ਤਾਂ ਮੈਂ ਉੱਦਾਂ ਕੰਮ ਕਰਨਾ ਵੀ ਫਟਾਫਟ ਹੋ ਜਾਂਦਾ ਵਾ। ਜਦੋਂ ਆਪਾਂ ਫਿਰ ਵਲੌਗ ਵਗੈਰਾ ਸ਼ੂਟ ਕਰਦੇ ਹਾਂ, ਉਦੋਂ ਫਿਰ ਆਪਾਂ ਨੂੰ ਕੈਮਰਾ ਜਿਹੜਾ ਡਾਇਰੈਕਸ਼ਨ ਚੇਂਜ ਕਰ ਕਰਕੇ ਲਾਉਣਾ ਪੈਂਦਾ ਬਾਰ-ਬਾਰ, ਉਹਦੇ ਵਿੱਚ ਫਿਰ ਟਾਈਮ ਬੜਾ ਚੱਲ ਜਾਂਦਾ ਵਾ। ਜਿਹੜੇ ਵਲੌਗਰ ਜਿੱਦਾਂ ਮਤਲਬ ਕਪਲ ਵਲੌਗਰ ਹੁੰਦੇ ਆ, ਉਹ ਤੇ ਦੋਵੇਂ ਜਣੇ ਇੱਦਾਂ ਰਲ ਮਿਲ ਕੇ ਬਣਾਉਂਦੇ ਆ। ਹੁਣ ਮੇਰੇ ਹਸਬੈਂਡ ਤੇ ਚਲੋ ਹੁਣ ਉਹ ਮੇਰੀ ਬਹੁਤ ਹੈਲਪ ਕਰਾਉਂਦੇ ਆ ਤੇ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਮੇਰੀ, ਪਰ ਇਹ ਆ ਕਿ ਉਹਨਾਂ ਨੇ ਹੁਣ ਮਹੀਨਾ ਇੱਕ ਰਹਿਣਾ ਹੁੰਦਾ ਵਾ, ਹੁਣ ਉਹਨਾਂ ਚਲੇ ਜਾਣਾ ਵਾ ਛੁੱਟੀ। ਉਸ ਤੋਂ ਬਾਅਦ ਫਿਰ ਮੈਨੂੰ ਸਾਰਾ ਘਰ ਤੇ ਆਪਣਾ ਵਲੌਗ ਸਾਰਾ ਕੁਝ ਮੈਨੇਜ ਆਪ ਹੀ ਕਰਨਾ ਵਾ ਮੈਂ। ਤੇ ਬੱਚਿਆਂ ਨੂੰ ਵੀ ਛੁੱਟੀਆਂ ਹੋ ਗਈਆਂ, ਅੱਜ ਉਹਨਾਂ ਦੇ ਪੇਰੈਂਟਸ ਮੀਟਿੰਗ ਆ, ਉਹ ਗਏ ਆ। ਤੇ ਨਾਲੇ ਮੈਡਮ ਆਂਦੀ ਮੈਂ ਨਾ ਸੂਟ ਬਟਾਲਿਓ ਸਟਿਚ ਕਰਵਾਉਣੇ ਆ, ਉੱਥੇ ਗਈ ਆ ਆਪਣਾ ਸੂਟ ਸਟਿਚ ਕਰਨ ਵਾਸਤੇ, ਦੇਣ ਵਾਸਤੇ। ਤੇ ਮਾਮੇ ਪਿੰਡ ਜਾਣਾ ਉਹਨੇ ਤੇ ਤਿਆਰੀਆਂ ਕਰਨ ਡਈ ਆਪਣੀਆਂ। ਤੇ ਮਨਕੀਰਤ ਦਾ ਫੋਨ ਆਇਆ ਸੀ, ਲੈਣ ਆਊਗਾ ਉਹ ਕਿਸੇ ਦਿਨ, ਤੇ ਵੇਖੋ ਕਿੱਦਣ ਆਉਂਦਾ ਵਾ। ਤੇ ਸਮਰ ਕੈਂਪ ਇਹਨਾਂ ਦੇ ਲੱਗਣੇ ਆ, ਮੈਂ ਤੇ ਕਿਹਾ ਸੀ ਸਮਰ ਕੈਂਪਾਂ ਤੋਂ ਬਾਅਦ ਤੂੰ ਲੈ ਕੇ ਜਾਈਂ। ਤੇ ਹੁਣ ਵੇਖੋ ਕਿੱਦਾਂ ਕਰਦਾ ਵਾ, ਵੀ ਆਉਂਦਾ, ਆਉਣਾ ਤੇ ਹੈਗਾ ਉੱਦਾਂ ਉਹਨੇ ਅੱਜ ਭਲਕੇ ਚ ਆਉਣ ਹੀ ਵਾਲਾ ਵਾ। ਤੇ ਹੋ ਸਕਦਾ ਵਾ ਵੀ ਉੱਦਾਂ ਆ ਜੇ ਤੇ ਵਾਪਸ ਚਲਿਆ ਜਾਏ, ਤੇ ਫਿਰ ਦੁਬਾਰਾ ਕਹਿੰਦਾ ਸੀ ਮੈਂ ਵੇਖ ਲੂੰਗਾ, ਨਾ ਹੋਊਗਾ ਤਾਂ ਇੱਕ ਵਾਰ ਮੈਂ ਮਿਲ ਜਾਂਦਾ ਵਾ, ਤੇ ਫਿਰ ਮੈਂ ਜਦੋਂ ਦੁਬਾਰਾ ਆਊਂਗਾ ਉਦੋਂ ਲੈ ਜਾਊਂਗਾ। ਇਹਨਾਂ ਦੇ ਮਾਮੇ ਦਾ ਮੁੰਡਾ ਵਾ ਉਹ। ਚਲੋ ਜੀ, ਮੈਂ ਸਾਰੇ ਕੱਪੜੇ ਕਰ ਲੈਂਦੀ ਹਾਂ ਪ੍ਰੈਸ, ਫਿਰ ਵਿਖਾਉਂਦੀ ਤੁਹਾਨੂੰ। ਲਓ ਜੀ, ਆਹ ਦੁਪੱਟੇ ਵਗੈਰਾ ਸਾਰੇ ਮੈਂ ਕਰ ਲਿਆ ਪ੍ਰੈਸ। ਆ ਕੱਪੜੇ ਜਿੰਨੇ ਵੀ ਵਿਖਾਏ ਸੀ ਤੁਹਾਨੂੰ ਮੈਂ ਬੈੱਡ ਤੇ ਪਏ, ਮੈਂ ਹੁਣ ਚੁੱਕ ਲੈਂਦੀ ਪਹਿਲਾਂ। ਕੱਪੜੇ ਚੁੱਕ ਕੇ ਮੈਂ ਰੱਖ ਲਏ ਅਲਮਾਰੀ 'ਚ, ਹਜੇ ਸੈੱਟ ਨਹੀਂ ਕੀਤੇ, ਇੱਦਾਂ ਹੀ ਮੈਂ ਰੱਖ ਲਏ ਸਿੱਧੇ ਸਿੱਧੇ, ਸ਼ਾਮਾਂ ਨੂੰ ਕਰੂੰਗੀ ਸੈੱਟ। ਪ੍ਰੈਸ ਹਜੇ ਗਰਮ ਆ, ਇੱਧਰ ਰੱਖ ਲੈਂਦੀ ਥੱਲੇ।
ਖੇਸ ਵੀ ਚੁੱਕ ਲੈਂਦੀ ਆ, ਖੇਸ ਤੇ ਡੱਬੀ ਪਹੁੰਚਾ ਦਿੰਦੇ ਆ ਬਾਹਰ। ਚਾਦਰ ਵੀ ਮੈਂ ਕਰ ਲੈਂਦੀ ਆ ਸਿੱਧੀ। ਤੇ ਟਾਈਮ ਹੋ ਗਿਆ ਵਾ 2:15 ਦਾ। ਚਲੋ ਜੀ, ਮਿਲਦੇ ਆ ਤੁਹਾਨੂੰ ਸ਼ਾਮਾਂ ਨੂੰ। ਹੁਣ ਕਰਦੀ ਥੋੜੀ ਜਿਹੀ ਰੈਸਟ। ਲਓ ਜੀ, ਸ਼ਾਮਾਂ ਪੈ ਗਈਆਂ ਵਾ, ਟਾਈਮ ਹੋ ਗਿਆ ਵਾ 5 ਵੱਜ ਗਏ ਆ ਤੇ ਮੈਂ ਵੀ ਉੱਠ ਗਈ ਆ। ਸੌਂ ਗਏ ਤੇ ਉੱਠਦਿਆਂ ਸਾਰ ਹੀ ਮਿਲ ਗਿਆ ਮੈਨੂੰ ਡਿਊਟੀ, ਤੇ ਮੂੰਹ ਹੱਥ ਧੋ ਕੇ ਮੈਂ ਆ ਗਈ ਆ ਤੇ ਚਾਹ ਮੇਰੀ ਬਣ ਗਈ ਆ। ਪਕੌੜਿਆਂ ਦੀ ਮਿਲ ਗਈ ਆ ਮੈਨੂੰ ਡਿਊਟੀ। ਸਰਦਾਰ ਜੀ ਕਹਿੰਦੇ ਪਕੌੜੇ ਖਾਣੇ ਆ, ਤੇ ਚਲੋ ਜੀ, ਮੈਂ ਪਕੌੜੇ ਕੱਢ ਲੈਂਦੀ ਆ ਤੇ ਤੁਸੀਂ ਵੀ ਸਾਰੇ ਖਾ ਲਓ। ਲਓ ਜੀ, ਆਹ ਰੱਖ ਲਏ ਆ ਮੈਂ ਪਕੌੜੇ ਤੇ ਉਹੀ ਕੜਾਹੀ ਛੋਟੀ ਜਿਹੀ ਮੇਰੀ। ਇੰਨੇ ਕੁ ਨਿਕਲ ਗਏ, ਮੈਂ ਨਾਲ ਦੀ ਨਾਲ ਫੜਾ ਲੂੰਗੀ। ਇਹਦੇ ਵਿੱਚ ਰੱਖਿਆ ਵਾ ਘੋਲ ਬਣਾ ਕੇ। ਆਹ ਬਣੀ ਪਈ ਆ ਗੜਵੀ ਦੇ ਵਿੱਚ ਚਾਹ ਆਪਣੀ ਤੇ ਪਕੌੜੇ ਵੀ ਹੋ ਚੱਲੇ ਰੈਡੀ। ਆਹ ਫੜਾ ਦਿੰਨੇ, ਪਿਓ ਧੀ ਖਾਂਦੇ ਗਰਮ ਗਰਮ। ਤੇ ਦਿਲਸ਼ੇਰ ਗਿਆ ਵਾ ਖੇਡਣ, ਆਊਗਾ ਤਾਂ ਆਪੇ ਫਿਰ ਬਾਅਦ ਚ ਖਾ ਲੂਗਾ। ਇਹ ਖਾ ਲੈਣਗੇ ਦੋਵੇਂ ਜਾਣੇ। ਆ ਲਓ। ਲਓ ਜੀ, ਪਕੌੜੇ ਨਿਕਲ ਗਏ ਆ ਸਾਰੇ, ਆਪਣੇ ਵਾਸਤੇ ਵੀ ਲੈ ਕੇ ਆ ਗਈ ਆ ਮੈਂ। ਗਰਮੀ ਬਹੁਤ ਸੀ ਕਿਚਨ, ਬਹੁਤ ਜ਼ਿਆਦਾ ਗਰਮੀ ਆ। ਦਿਲਸ਼ੇਰ ਗਿਆ ਵਾ ਖੇਡਣ ਲਈ ਤੇ ਬਲਰਾਜ ਨੇ ਤੇ ਕਿਰਨ ਨੇ, ਉਹਨਾਂ ਨੇ ਖਾ ਲਏ ਆ। ਤੇ ਮੈਂ ਕਿਹਾ ਚਲੋ ਮੈਂ ਵੀ ਥੋੜ੍ਹੇ ਜਿਹੇ ਖਾ ਲੈਂਦੀ ਹਾਂ। ਅੱਜ ਤੁਸੀਂ ਵੀ ਸਾਰੇ ਜਣੇ ਖਾ ਲਓ, ਟੇਸਟ ਕਰ ਲਓ। ਮੈਂ ਵੀ ਹਜੇ ਵੇਖਣਾ ਵਾ ਸਵਾਦ ਕਿੱਦਾਂ ਦਾ ਵਾ। ਤੇ ਚਲੋ ਜੀ, ਮੈਂ ਖਾ ਲੈਂਦੀ ਹਾਂ ਪਕੌੜੇ, ਫਿਰ ਮਿਲਦੇ ਤੁਹਾਨੂੰ। ਲਓ ਜੀ, ਪਕੌੜੇ ਆਪਾਂ ਖਾ ਲਏ ਸੀ ਤੇ ਸਬਜ਼ੀ ਵੀ ਬਣ ਗਈ ਆ। ਤੇ ਹੁਣ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ, ਬੱਚਿਆਂ ਨੇ ਪਾਠ ਕਰਨਾ ਵਾ ਤੇ ਮੈਂ ਵੀ ਪਾਠ ਕਰਨਾ ਵਾ। ਆਪਾਂ ਵਲੌਗ ਦਾ ਇੱਥੇ ਕਰ ਦਿੰਦੇ ਆ ਐਂਡ ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਤੇ ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਆਉਣ ਵਾਲੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।